ਬੱਚੇ, ਅੱਜ ਫੇਰ ਤੁਹਾਡੇ ਤੋਂ ਉਵੇਂ ਕੁਐਸਚਨ ਪੁੱਛੇ ਜਾਣਗੇ। ਦੋ ਟੀਮਾਂ ਬਣਾਤੀਆਂ ਆਪਾਂ, A team ਔਰ B team. ਜਿਹੜੇ ਬੱਚੇ ਦਾ ਹੱਥ ਖੜਾ ਹੋਊਗਾ, ਉਹਦੀ ਟੀਮ ਤੋਂ ਜਾਂ ਉਸ ਬੱਚੇ ਤੋਂ ਜੇ ਪਹਿਲਾਂ ਖੜਾ ਹੋਊਗਾ ਜਿਸ ਦਾ, ਉਸ ਤੋਂ ਹੀ ਪਹਿਲਾਂ ਕੁਐਸਚਨ ਪੁੱਛਿਆ ਜਾਊਗਾ, ਠੀਕ ਹੈ? ਪਰ ਇਹ ਨਹੀਂ ਹੈਗਾ ਵੀ ਸਾਡੀ ਟੀਮ ਦਾ ਇੱਕ ਦੋ ਬੱਚਾ ਹੀ ਜਿਹੜੇ ਪਹਿਲੇ ਹੱਥ ਖੜਾ ਕਰਦੇ ਆ ਵੀ ਅਸੀਂ ਉਹ ਮੈਂ ਉਹਨਾਂ ਤੋਂ ਹੀ ਪੁੱਛੀ ਜਾਵਾਂ, ਵੀ ਬਾਕੀ ਕੱਢੋ ਹੀ ਨਾ ਸਵਾਲ। ਜਿਹੜੀ ਲਾਸਟ ਟਾਈਮ ਦੇ ਵਿੱਚ ਗੇਮ ਹੋਊਗੀ ਨਾ, ਲਾਸਟ ਪੀਰੀਅਡ ਦੇ ਵਿੱਚ, ਉਹ ਫਿਰ ਗੇਮ ਵੀ ਉਹਨਾਂ ਨੂੰ ਹੀ ਖੜਾਈ ਜਾਊਗੀ ਜਿਹੜੇ ਬੱਚੇ ਜਵਾਬ ਦੇਣਗੇ, ਬਾਕੀਆਂ ਨੂੰ ਨਹੀਂ ਖੜਾਈ ਜਾਂਦੀ, ਠੀਕ ਹੈ? ਸਟਾਰਟ ਕਰੀਏ ਆਪਾਂ?
ਹਾਂਜੀ।
ਚਲੋ। ਇੱਕ ਪੈਕਟ ਵਿੱਚ ਨੱਬੇ ਟਾਫੀਆਂ ਹਨ, ਤਾਂ ਅੱਠ ਪੈਕਟਾਂ ਵਿੱਚ ਕਿੰਨੀਆਂ ਟਾਫੀਆਂ ਹੋਣਗੀਆਂ? ਇੱਕ ਪੈਕਟ ਵਿੱਚ
ਨਹੀਂ ਬਸ ਇਹ ਸਮਾਲ ਕੀ ਮਿੰਟਾਂ ਦੀ ਹੋ ਗਿਆ ਜੀ। ਮੈਂ ਬਸ ਹੋ ਗਈ।
ਇੱਕ ਪੈਕਟ ਵਿੱਚ ਦਿਖਾਉਣਾ ਨਹੀਂ ਹੈਗਾ ਇੱਕ ਦੂਜੇ ਨੂੰ। ਇੱਕ ਪੈਕਟ ਵਿੱਚ ਨੱਬੇ ਟੌਫੀਆਂ ਹਨ, ਤਾਂ ਅੱਠ ਪੈਕਟਾਂ ਵਿੱਚ ਕਿੰਨੀਆਂ ਟੌਫੀਆਂ ਹੋਣਗੀਆਂ? ਏਕਮ, ਇੱਧਰ, ਉਹਨਾਂ ਨੂੰ ਥੋੜੀ ਦੱਸਣਾ ਤੈਨੇ।
ਜੀ ਦੇਖ ਰਹੇ ਸੀ।
ਕਿਹੜੀ ਟੀਮ ਦਾ ਸੀ ਪਹਿਲਾਂ ਹੱਥ ਖੜਾ? ਹਾਂਜੀ ਰਣਵੀਰ।
ਅੱਠ ਸੌ ਦਸ। ਗਲਤ ਆ ਜੀ, ਗਲਤ ਆ ਜੀ, ਇੱਧਰ ਆ ਗਈ ਜੀ।
ਹਾਂਜੀ ਕਰਨ।
ਨਾ ਜੀ, ਨਾ ਜੀ,
ਗਲਤ।
ਥੋੜੀ ਜਿਹੀ ਗਲਤੀ ਕਰ ਗਏ।
ਮੈਂ ਮੈਡਮ ਜੀ।
ਹਾਂਜੀ।
ਸੱਤ ਸੌ ਅਠਾਈ। ਨਾ ਜੀ, ਦੋ ਤਾਂ ਪੁੱਛਿਆ ਜੀ। ਉਰਾ ਆਏ ਜੀ।
ਸੁਖਦੀਪ।
ਗਲਤ ਆ ਜੀ, ਇੱਧਰ ਆ ਗਈ। ਨਾ ਜੀ, ਨਾ ਜੀ।
ਬੇਟੇ, ਥੋੜੀ ਜਿਹੀ ਗਲਤੀ ਕਰ ਗਏ। ਚੁੱਪ ਹੋ ਜਾਓ।
ਮੈਡਮ।
ਸਹਿਜ।
ਇੱਕ ਸੌ ਅਠਾਨਵੇਂ ਜੀ। ਨਾ ਜੀ। ਓਏ ਮੈਡਮ ਜੀ, ਨਹੀਂ ਆ ਗਈ। ਹਣੀ ਤੋਂ ਜੀ, ਹਣੀ ਤੋਂ ਪੁੱਛੋ ਜੀ।
ਏਕਮ।
ਸੱਤ ਸੌ ਵੀਹ। ਹਾਂਜੀ।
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 ਮੈਂ ਸਾਡਾ ਵੀ ਇਹੀ ਸਹੀ ਸੀ। ਮੈਂ ਸਾਡਾ ਵੀ ਇਹੀ ਸੀਗਾ ਜੀ।
ਪੁੱਤਰ, ਤੈਨੇ ਆਨਸਰ ਸਹੀ ਲਿਖਿਆ ਸੀ, ਮੈਨੂੰ ਗਲਤ ਦੱਸਤਾ ਤੈਨੇ।
ਮੈਂ ਸਾਡਾ ਵੀ ਇਹੀ ਸੀ ਜੀ।
ਤੁਸੀਂ ਦੇਖੋ, ਸੱਤ ਸੌ ਵੀਹ ਸੀ,
ਹਾਂਜੀ।
ਪਰ ਤੁਸੀਂ ਬੋਲ ਮੈਨੂੰ ਸੱਤ ਸੌ ਅਠਾਈ ਰਹੇ ਸੀ।
ਆਹੀ ਲਿਖਿਆ ਸੀ।
ਮੈਡਮ,
ਮੈਡਮ ਜੀ, ਪੁੱਛਿਆ ਨਹੀਂ ਤੁਸੀਂ ਨਹੀਂ।
ਕਮਲ, ਕਰਨ ਸੱਚ ਤੈਨੇ ਕੱਲਾ ਬਹੱਤਰ ਹੀ ਦੱਸਿਆ।
ਮੈਡਮ ਜੀ, ਨੱਬੇ ਨੂੰ ਜੀ ਅੱਠ ਅੱਠ ਦਾ ਜੋੜਤਾ ਜੀ।
ਨੱਬੇ ਨੂੰ ਪਾਗਲ ਸਿੱਧੀ ਹੀ ਗੁਣਾ ਕਰ ਲੈਣੀ ਸੀ।
ਨੱਬੇ ਨੂੰ ਅੱਠ ਗੇੜਾ। ਮੈਂ ਉਹ ਆਨਸਰ
ਹਾਂਜੀ, ਅਗਲਾ ਪ੍ਰਸ਼ਨ ਸੁਣੋ।
ਨਹੀਂ ਸੋਚੋ ਜੀ।
ਇੱਕ ਸੌ ਪੰਦਰਾਂ ਨੂੰ ਭਾਗ ਨੌਂ ਨਾਲ ਕਿੰਨਾ ਇਹਦਾ ਆਨਸਰ ਆਉਂਦਾ ਹੈ, ਕਿੰਨਾ ਬਾਕੀ ਬਚਦਾ ਹੈ? ਕਰੋ।
ਇੱਕ ਸੌ
ਇੱਕ ਸੌ ਪੰਦਰਾਂ ਨੂੰ ਭਾਗ ਨੌਂ ਨਾਲ ਕਰੋ। ਇੱਥੇ ਕਰਕੇ ਦੇਖ, ਇੱਥੇ ਕਰਕੇ ਦੇਖ ਮਨਜੋਤ, ਮਨਜੋਤ ਉਰੇ ਕਰਕੇ ਦੇਖ ਲੈ ਤੂੰ ਇਹਦੇ ਨਾਲ।
ਪਹਿਲਾਂ ਹੀ ਮੇਰਾ
ਨੀਚੇ ਲਕੋ ਕੇ ਕਰ, ਲਕੋ ਉਧਰੋਂ।
ਇੱਕ ਸੌ ਪੰਦਰਾਂ।
ਹੂੰ
ਚੌਵੀ ਕਰਨਾ ਵਧੀਆ।
ਹਾਂ, ਦੇਖਣਾ ਨਹੀਂ, ਧਿਆਨ ਨਾਲ ਭਾਗ ਕਰੋ, ਕਿੰਨਾ ਬਾਕੀ ਬਚਦਾ ਹੈ ਤੇ ਕਿੰਨਾ ਇਹਦਾ ਉੱਤਰ ਆਉਂਦਾ ਉੱਪਰ।
ਬਾਅਦ ਕਰ ਲਈ ਨੌ। ਕਿੰਨੇ ਨੂੰ ਜੀ ਮੈਡਮ ਜੀ?
ਇੱਕ ਸੌ ਪੰਦਰਾਂ, ਇੱਕ ਸੌ ਪੰਦਰਾਂ ਨੂੰ ਭਾਗ ਕਰੋ ਨੌਂ ਨਾਲ, ਧਿਆਨ ਨਾਲ ਕਰਿਓ,
ਉਹ ਪਤਾ ਲੱਗ ਗਿਆ ਨਿਸ਼ਾਨ ਹੈ।
ਕਰੋ ਕਰੋ, ਸ਼ਾਬਾਸ਼। ਭਾਗ ਕਰਨੀ ਹੈ। ਦੇਖੀ, ਦੁਬਾਰਾ ਲਿਖੇ ਇਹਨੂੰ ਰਕਮ ਨੂੰ, ਇਹ ਰਕਮ ਲਿਖੀ ਹੋਈ ਹੈ ਤੇਰੀ ਕੋਈ? ਦੁਬਾਰਾ ਲਿਖ, ਪੈਨ ਹੀ ਨਹੀਂ ਚੱਲਦਾ ਤੇਰਾ। ਹਾਂ, ਤੇਰਾ ਦਿਖਾਓ ਆਨਸਰ।
ਕੱਢ ਲਓ।
ਕੱਢ ਫਿਰ ਜਲਦੀ, ਕਦੋਂ ਕੱਢੇਗਾ? ਰਾਜਵੀਰ, ਹੱਥ ਚਲਾਓ ਮਾੜਾ ਜਿਹਾ ਜਲਦੀ। ਕਿਸੇ ਤੋਂ ਵੀ ਪੁੱਛਿਆ ਜਾ ਸਕਦਾ ਹੈ। ਇੱਕ ਸੌ ਪੰਦਰਾਂ ਨੂੰ ਭਾਗ ਨੌਂ ਨਾਲ।
ਕਿੰਨਾ ਬਚੂ ਜੀ, ਕਿੰਨਾ ਰਹਿ ਗਿਆ? ਮੈਨੂੰ ਪਤਾ ਹੀ।
ਹਾਂ, ਉੱਪਰ ਆਨਸਰ ਕਿੰਨਾ ਆਊ, ਨੀਚੇ ਕਿੰਨਾ ਆਊਗਾ?
ਅੱਛਾ ਜੀ, ਸਮੇਂ ਦਾ ਉੱਤਰ ਨਹੀਂ ਕੱਢਿਆ ਹੋਇਆ ਜੀ।
ਲਕੋ ਲੈ
ਮੈਡਮ ਨੇ ਨਹੀਂ ਬੋਲਿਆ।
ਬੂਟੇ, ਲਕੋ ਕੇ ਕਰ। ਹਾਂ, ਨਹੀਂ ਸੋਡਾ ਦਿਖਾਇਓ। ਲਕੋ, ਤੇਰਾ ਦਿਖਾ। ਸਹੀ ਕਰੇ, ਲਕੋ।
ਸਾਡਾ ਵੀ ਇਹੀ ਆਨਸਰ ਹੈ।
ਇਹ ਮੈਨੂੰ ਨਾ ਤੇਰਾ ਆਨਸਰ ਸਮਝ ਨਹੀਂ ਆਂਦਾ, ਇਹਦੇ ਵਿੱਚ ਕਿੱਥੇ ਹੈ ਇਹ?
ਕਿੱਥੇ ਆ? ਅਸੀਂ
ਲਕੋ
ਗਲਤ ਆਈ, ਗਲਤ ਆਈ। ਸਹੀ ਹੈ ਜੀ ਸਾਡਾ।
ਲਕੋ ਲਕੋ ਲਾ,
ਪਹਿਲਾਂ ਮੈਨੂੰ ਲੱਗਿਆ ਸੀ ਪੰਜ।
ਲਕੋ। ਹਾਂਜੀ, ਕਰ ਲਿਆ ਸਾਰੇ ਬੱਚਿਆਂ ਨੇ?
ਹਾਂਜੀ ਹਾਂਜੀ।
ਆਪਾਂ ਇਹਦਾ ਜਵਾਬ ਪੁੱਛਦੇ ਹਾਂ
ਕੰਮ ਤੋਂ ਹੀ।
ਕਰਨ।
ਨਹੀਂ।
ਨੀਚੇ ਕਿੰਨਾ ਬਚਦਾ ਹੈ? ਉੱਪਰ ਕਿੰਨਾ ਬਚਦਾ ਹੈ, ਦੱਸ ਪਹਿਲਾਂ। ਸਾਈਡ ਤੇ ਕਿੰਨਾ ਬਚਿਆ?
ਬਾਕੀ
ਨਹੀਂ, ਉੱਪਰ ਸਾਈਡ ਤੇ ਕਿੰਨਾ ਆਨਸਰ ਆਇਆ?
ਦੋ
ਤੁਸੀਂ ਦੱਸੋ ਆਕਾਸ਼।
ਗਿਆਰਾਂ। ਮੈਡਮ ਜੀ।
ਤੇ ਨੀਚੇ?
ਮੈਡਮ ਜੀ।
ਗਲਤ।
ਮੈਡਮ ਜੀ। ਮੈਡਮ ਜੀ।
ਰਕਮ ਗਲਤ ਲਿਖੀ ਹੈ।
ਮੈਡਮ ਜੀ।
ਹਾਂਜੀ, ਤੁਸੀਂ ਦੱਸੋ।
ਮੈਮ ਦਸ।
ਉੱਪਰ ਤੇ ਨੀਚੇ?
ਚਾਰ। ਮੈਡਮ ਜੀ, ਆਨਸਰ ਦੇਖਿਆ ਸੀ।
ਗਲਤੀ ਕਰ ਲਈ ਥੋੜੀ ਜੀ। ਹਾਂਜੀ ਬੂਟੇ।
ਸਤਾਰਾਂ ਉੱਪਰ ਜੀ, ਪੰਜ ਨੀਚੇ।
ਤੇਰੇ
ਨਾ ਜੀ, ਗਲਤ ਹੈ ਜੀ।
ਹਾਂਜੀ, ਮੈਡਮ ਜੀ, ਸਾਡੇ ਕਣੀ ਜੀ।
ਸਹਿਜ ਕਰੋ ਬੇਟਾ ਜਲਦੀ,
ਸੱਤ ਸਹੀ।
ਥੋੜੀ ਜਿਹੀ ਗਲਤੀ ਕਰੀ ਜਾਂਦੇ ਹੋ।
ਸੱਤ ਭਾਗੋ।
ਆਕਾਸ਼,
ਗਿਆਰਾਂ ਜੀ। ਨਾ ਜੀ।
ਨੀਚੇ ਕਿੰਨਾ ਬਚਿਆ?
ਛੇ।
ਗਲਤ।
ਨਾ ਜੀ।
ਦੁਬਾਰਾ ਕਰ, ਕਰ ਦੁਬਾਰਾ।
ਜਮੀ ਥੋੜੀ ਜੀ।
ਸੱਤ ਸਹੀ। ਮੈਡਮ ਜੀ,
ਹੱਕ ਨੂੰ ਤਾਂ ਪੁੱਛੋ ਜੀ।
ਹਾਂਜੀ ਗੁਰਨੂਰ,
ਮੈਮ ਬਾਰਾਂ।
ਤੇ ਨੀਚੇ?
ਸੱਤ।
ਤੇਰਾਂ।
ਹਾਂਜੀ, ਬਾਰਾਂ ਵਿੱਚ ਸੱਤ।
ਹਾਂ, ਇਹਦਾ ਆਨਸਰ ਉੱਪਰ ਤਾਂ ਬਾਰਾਂ ਆਉਣਾ ਸੀ, ਨੀਚੇ ਇਹਦਾ ਆਨਸਰ ਆਉਣਾ ਸੀ ਸੱਤ। ਤਾਂ ਇਹਨਾਂ ਦੀ ਬੀ ਟੀਮ ਦਾ ਲਗਾ ਨੰਬਰ। ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਇੱਕ ਰੇਲ ਗੱਡੀ ਸਾਢੇ ਅੱਠ
ਹਾਂਜੀ।
ਏ ਐਮ ਤੇ ਬਠ
ਇਹਨੇ ਦੇਖ ਲਿਆ ਜੀ।
ਕੁਛ ਨਹੀਂ, ਇਹਦੇ ਕਿਹੜਾ ਆਨਸਰ ਲਿਖੇ ਨੇ।
ਹਾਂ ਜੀ।
ਇੱਕ ਰੇਲ ਗੱਡੀ ਅੱਠ ਵੱਜ ਕੇ ਤੀਹ ਏ ਐਮ ਤੋਂ ਬਠਿੰਡਾ ਤੋਂ ਚੱਲਦੀ ਹੈ। ਅੱਠ ਵੱਜ ਕੇ ਤੀਹ ਏ ਐਮ ਤੇ ਉਹ ਬਠਿੰਡਾ ਤੋਂ ਚੱਲਦੀ ਹੈ ਤੇ ਢਾਈ ਘੰਟਿਆਂ ਬਾਅਦ ਉਹ ਅਬੋਹਰ ਪਹੁੰਚਦੀ ਹੈ।
ਕਿੰਨਾ ਹੁੰਦਾ ਜੀ?
ਹੈ, ਕਿੰਨਾ ਹੁੰਦਾ ਢਾਈ?
ਢਾਈ ਕਿੰਨਾ ਹੁੰਦਾ? ਮੈਨੂੰ ਭਾਈ ਦੋ ਤੇ ਅੱਧਾ।
ਹਾਂ, ਤੁਹਾਨੂੰ ਪਤਾ ਨਹੀਂ ਹੈਗਾ ਢਾਈ ਕਿੰਨਾ ਹੁੰਦਾ?
ਦੋ ਤੇ ਤੀਹ। ਹੁਣ ਤੁਹਾਨੂੰ ਪਤਾ ਨਹੀਂ।
ਤੇ ਉਹ ਢਾਈ ਘੰਟਿਆਂ ਬਾਅਦ ਅਬੋਹਰ ਪਹੁੰਚਦੀ ਹੈ। ਤੁਸੀਂ ਇਹ ਦੱਸੋ, ਇਹ ਜਸਪ੍ਰੀਤ ਲੁਕੋ, ਤੇਰੇ ਪਿੱਛੇ ਦੇਖੀ ਜਾਂਦੀ। ਤੁਸੀਂ ਇਹ ਦੱਸੋ ਕਿ ਉਹ ਅਬੋਹਰ ਕਿੰਨੇ ਵਜੇ ਪਹੁੰਚੂਗੀ? ਰੇਲ ਗੱਡੀ ਸਾਢੇ ਅੱਠ, ਅੱਠ ਵੱਜ ਕੇ ਤੀਹ ਮਿੰਟ ਤੇ ਬਠਿੰਡੇ ਤੋਂ ਚੱਲਦੀ ਹੈ ਤੇ ਉਹ ਢਾਈ ਘੰਟਿਆਂ ਬਾਅਦ ਅਬੋਹਰ ਪਹੁੰਚਦੀ ਹੈ।
ਨਹੀਂ ਪਤਾ ਜੀ।
ਸਾਰੇ ਦਿਮਾਗ ਲਗਾਓ, ਲਗਾਓ, ਬਾਕੀਆਂ ਨੂੰ ਵੀ ਕਰਨ ਦਿਓ। ਢਾਈ ਘੰਟਿਆਂ ਬਾਅਦ
ਕਿੰਨੇ ਵਜੇ, ਕਿੰਨੇ ਮਿੰਟ ਤੇ ਪਹੁੰਚੀ, ਸਾਰਾ ਪਤਾ ਹੀ।
ਕਿੰਨੇ ਟਾਈਮ ਬਾਅਦ ਉਹ ਅਬੋਹਰ ਪਹੁੰਚੂਗੀ?
ਸਾਰਾ ਪਤਾ ਜੀ ਸਾਨੂੰ। ਮੈਂ ਦੱਸਾਂ ਜੀ?
ਕਿੰਨੇ?
ਘੰਟੇ
ਦੋ ਸੌ ਚਾਲੀ।
ਹੈ
ਦੋ ਸੌ ਚਾਲੀ। ਨਾ ਜੀ।
ਓਏ ਮੈਡਮ ਜੀ।
ਜਸਪ੍ਰੀਤ?
ਕਿੰਨੇ ਵਜੇ?
ਦਸ ਦਸ ਵੱਜ ਗਏ, ਸੱਤ ਵਜੇ।
ਨਾ ਜੀ।
ਦਸ ਮੈਡਮ ਜੀ, ਮੈਡਮ ਸੱਤ ਵਜੇ।
ਕਿੰਨੇ ਵਜੇ?
ਗਿਆਰਾਂ ਵਜੇ। ਮੈਡਮ ਸੱਤ ਵਜੇ ਸਹੀ ਤਾਂ ਹੈਗਾ ਜੀ।
ਮਣੀ
ਗਿਆਰਾਂ ਜੀ।
ਕਿੰਨੇ?
ਗਿਆਰਾਂ।
ਹਾਂਜੀ ਕਿਰਨ,
ਹਾਂਜੀ, ਅੱਠ ਵਜੇ ਕੇ ਸੱਤ ਮਿੰਟ ਤੇ।
ਗਿਆਰਾਂ ਵਜੇ ਪਹੁੰਚੂ ਜੀ।
ਮੈਂ ਦੱਸਾਂ ਮੈਂ ਮੜੀ ਸੱਤ ਵੱਜ ਕੇ ਤੀਹ ਮਿੰਟ।
ਅਰੇ ਹਾਂ,
ਤੇਰਾ ਨਹੀਂ
ਨੌ ਵੱਜ ਕੇ ਤੀਹ ਮਿੰਟ ਤੇ।
ਨਹੀਂ,
ਗਿਆਰਾਂ ਵਜੇ।
ਗਿਆਰਾਂ ਵਜੇ ਪਹੁੰਚੂ ਜੀ ਉੱਥੇ ਜੀ।
ਗਿਆਰਾਂ ਵਜੇ।
ਆਈ ਕਹਤਾ।
ਅੱਠ ਚ ਦੋ ਘੰਟੇ ਜੋੜ ਦੋ ਜੀ, ਉਹ ਬਣ ਗਿਆ ਜੀ ਦਸ ਜੀ। ਜਿਹੜੇ ਅੱਧਾ ਅੱਧਾ ਬਚਨੇ ਜੀ ਅੱਠ ਘੰਟੇ ਜੀ, ਉਹਨਾਂ ਨੂੰ ਜੋੜ ਦੋ ਜੀ, ਫਿਰ ਉਹ ਗਿਆਰਾਂ ਬਣਾ ਦੂ ਜੀ।
ਰੁਕੋ ਇੱਕ ਮਿੰਟ, ਕਿਵੇਂ ਮਣੀ ਤੋ ਦੁਬਾਰਾ ਦੱਸ। ਉੱਚਾ ਖੜਾ ਹੋ ਪਹਿਲਾਂ, ਉੱਚੀ ਬੋਲ। ਹੂੰ
ਉਹਨੂੰ ਦੋ ਨਾਲ ਜੋੜਦਾ ਜੀ, ਉਹ ਦਸ ਬਣ ਗਿਆ ਜੀ। ਜਿਹੜਾ ਅੱਧੇ ਅੱਧੇ ਘੰਟੇ ਦਾ ਜੀ ਦੋ ਜੀ, ਉਹਨੂੰ ਉਹਦੇ ਇੱਕ ਪਾਤਾ ਜੀ, ਉਹ ਗਿਆਰਾਂ ਬਣ ਗਿਆ ਜਿਹੜਾ।
ਬਹੁਤ ਉੱਚੀ ਤਾਂ ਬੋਲ ਲਿਆ ਕਰ, ਤੂੰ ਮੂੰਹ 'ਚ ਹੀ ਬੋਲ ਦਿੰਦਾ ਸਾਰਾ ਕੁਝ ਹੈ।
ਐ ਕਹਿੰਦਾ ਜੀ ਸੱਤ ਜੀ।
ਹਾਂਜੀ, ਇਹਦਾ ਜਵਾਬ ਸੀ ਗਿਆਰਾਂ ਵਜੇ ਪਹੁੰਚੂਗੀ। ਪਹਿਲਾਂ ਕਿਹੜੀ ਟੀਮ ਨੇ ਜਵਾਬ ਦਿੱਤਾ ਇਹਨਾਂ ਨੇ? ਬੀ ਟੀਮ ਨੇ।
ਇਹ ਸਹਿਜ ਨਹੀਂ
ਹਾਂ, ਇਹਨਾਂ ਦਾ ਲਗਾ। ਦੇਖੋ, ਸਾਢੇ ਅੱਠ ਵਜੇ ਚੱਲੀ ਹੈ ਉਹ, ਢਾਈ ਘੰਟੇ ਨੇ ਨਾ, ਢਾਈ ਘੰਟੇ ਸੀ ਤਾਂ ਸਾਢੇ ਅੱਠ ਦੇ ਵਿੱਚ ਜੋੜ ਦਿੰਦੇ।
ਇਹਨਾਂ ਦਿੱਤਾ ਜੋੜੀ ਸੀ ਜੀ, ਇਹ ਤਾਂ ਜੀ ਸਿੰਪਲ ਹੀ।
ਸਾਢੇ ਅੱਠ ਦੇ ਵਿੱਚ ਇੱਕ ਘੰਟਾ ਜੋੜਿਆ ਸਾਢੇ ਨੌ, ਦੂਜਾ ਘੰਟਾ ਜੋੜਿਆ ਸਾਢੇ ਦਸ, ਫਿਰ ਅੱਧਾ ਘੰਟਾ ਹੋਰ ਜੋੜਤਾ ਗਿਆਰਾਂ। ਕੀ ਜੋੜੀ ਜੰਨੇ ਹੋ ਤੁਸੀਂ? ਸਮਝ ਆ ਰਹੀ ਹੈ? ਗਿਆਰਾਂ ਵਜੇ ਉਹ ਅਬੋਹਰ ਪਹੁੰਚ ਜੂਗੀ। ਹਾਂਜੀ, ਅਗਲਾ ਪ੍ਰਸ਼ਨ ਸੁਣੋ। ਇੱਕ ਡੱਬੇ ਵਿੱਚ ਸੱਤ ਸੌ ਚਾਰ ਬੰਟੇ ਹਨ। ਕੋਈ ਦੱਸੂਗਾ ਨਹੀਂ ਘਟਾਓ ਹੈ ਕਿ ਭਾਗ ਹੈ, ਗੁਣਾ ਜਾਂ ਜੋੜ। ਆਪਦਾ ਆਪਦਾ ਕਰੋ, ਲੁਕੋ। ਇੱਕ ਡੱਬੇ ਵਿੱਚ ਸੱਤ ਸੌ ਚਾਰ ਬੰਟੇ ਹਨ, ਉਸ ਵਿੱਚੋਂ ਇੱਕ ਸੌ ਉਣੰਜਾ ਬੰਟੇ ਕੱਢ ਲਏ ਗਏ, ਦੱਸੋ ਕਿੰਨੇ ਬੰਟੇ ਬਾਕੀ ਬਚੇ?
ਉਣੰਜਾ ਕਿੰਨਾ?
ਕਰੀ ਵੀਰੇ,
ਸਾਡੇ
ਆ ਪੈਨ ਨਾਲ ਕਰ। ਇੱਕ ਸੌ ਪਹਿਲਾਂ ਸੱਤ ਸੌ ਚਾਰ ਲਿਖ ਲਿਆ, ਇੱਕ ਸੌ ਉਣੰਜਾ, ਇੱਕ ਸੌ ਉਣੰਜਾ ਹੁੰਦਾ ਇੱਕ ਸੌ ਉਣੰਜਾ। ਸਾਨੂੰ ਕਿੰਨੀ ਵਾਰ ਨੌ ਦਾ ਪਰਿਵਾਰ ਸਿਖਾਤਾ, ਨੌ, ਉੱਨੀ, ਉਨੱਤੀ, ਉਨਤਾਲੀ, ਉਣੰਜਾ, ਫੇਰ ਪੁੱਛਦੇ ਹੋ ਉਣੰਜਾ।
ਮੈਂ ਵੀ ਕੀ ਬੋਲਿਆ ਜੀ?
ਇੱਕ ਉਹਦੇ ਕੋਲ ਕਿੰਨੇ ਬੰਟੇ ਸੀਗੇ?
ਮੈਂ ਸਾਡੇ ਹੱਥ ਹੀ ਟੀਮ ਦਾ ਪਿੱਛੇ ਦੇਖ ਲੈ, ਪਿੱਛੇ ਕੀ
ਇਹ ਦੋਵਾਂ ਦਾ ਜੋੜ ਕਰ ਫਿਰ ਨੀਚੇ।
ਪੜਤਾਲ ਕਰ ਰਹੀ ਸੀ।
ਚੁੱਪ, ਆਪਦਾ ਆਪਦਾ ਕਰੋ। ਇੱਕ ਡੱਬੇ ਵਿੱਚ ਸੱਤ ਸੌ ਚਾਰ, ਪੁੱਛਦੀ ਹਾਂ ਬੇਟਾ ਸਾਰਿਆਂ ਨੂੰ ਪੁੱਛੂ, ਬਾਕੀਆਂ ਤੋਂ ਕਰਨ ਦੋ। ਸੱਤ ਸੌ ਚਾਰ ਬੰਟੇ ਹਨ, ਇੱਕ ਸੌ ਉਣੰਜਾ ਬੰਟੇ ਉਹਦੇ ਵਿੱਚੋਂ ਕੱਢ ਲਏ ਗਏ, ਤਾਂ ਤੁਸੀਂ ਦੱਸੋ ਡੱਬੇ ਵਿੱਚ ਕਿੰਨੇ ਬੰਟੇ ਰਹਿ ਗਏ? ਦਿਖਾਓ ਗੁਰਨੂਰ, ਕਿੰਨਾ ਆਇਆ ਤੁਹਾਡਾ? ਲਕੋ, ਤੇਰਾ ਦਿਖਾ, ਲਕੋ ਲੈ, ਦਿਖਾਓ, ਲਕੋ।
ਜੀ।
ਹਾਂਜੀ ਸਹਿਜ ਦਿਖਾਓ,
ਅੱਠ ਸੌ ਤਰਵੰਜਾ।
ਤੇਰਾ ਦਿਖਾ। ਕਰੇ ਤਾਂ ਹੈ ਨਹੀਂ, ਫਿਰ ਕੀ ਦਿਖਾਈ ਜੰਨਾ? ਹੱਥ ਪਹਿਲਾਂ ਹੀ ਖੜਾ ਕਰ ਲਿਆ।
ਕੰਮ ਤਾਂ ਹੁਣ ਨਿਕਲ ਰਿਹਾ ਜੀ।
ਇਹਨੇ ਕਰਨਾ ਹੀ ਨਹੀਂ ਸੀ, ਇਹਨੂੰ ਇਹ ਸੀ ਮੈਡਮ ਹੋਰ ਤੋਂ ਪੁੱਛ ਲਵੇ, ਮੇਰੇ ਤੋਂ ਤਾਂ ਪੁੱਛੇ ਹੀ ਨਾ ਮੈਡਮ। ਹਾਂਜੀ ਕੁੜੀਏ, ਤੈਨੇ ਵੀ ਨਹੀਂ ਕਰਿਆ।
ਸਾਡਾ ਤਾਂ ਕਰਾਤੀ ਜੀ ਪਹਿਲਾਂ ਹੀ।
ਲਕੋ ਆਪਦਾ ਆਪਦਾ ਆਨਸਰ।
ਉਹ ਵੱਡੇ ਮਹਾਰਾਜ
ਮੈਮ, ਸਾਡਾ ਦੇਖੋ
ਹੁਣ ਦੇਖੋ, ਐਨ ਵੀ ਸਾਡਾ ਦੇਖੋ।
ਹਾਂਜੀ
ਇਹਨਾਂ ਦਾ।
ਹੁਸਨ,
ਨਹੀਂ।
ਅਰਸ਼,
ਨਹੀਂ ਮੈਮ ਜੀ।
ਸੁਖਦੀਪ,
ਹਾਂਜੀ।
ਕਿੰਨਾ ਆਨਸਰ ਇਹਦਾ?
ਪੰਜ ਸੌ ਪਚਵੰਜਾ।
ਤੁਸੀਂ ਕੀ ਕਰਿਆ ਸੀ ਸੁਖਦੀਪ? ਇਹਨਾਂ ਨੂੰ ਦੱਸੋ ਪਹਿਲਾਂ ਕੀ ਕਰਿਆ।
ਘਟਾਓ ਘਟਾਓ ਜੀ।
ਖੜੇ ਹੋ ਕੇ ਦੱਸੋ, ਖੜੇ ਹੋ। ਹਾਂਜੀ ਦੱਸੋ ਕੀ ਕਰਿਆ? ਘਟਾਓ ਕਰਕੇ ਇਹਨਾਂ ਦਾ ਅੱਠ ਸੌ ਤਰਵੰਜਾ ਆ ਜਾਂਦਾ, ਕਿਸੇ ਦਾ ਛੇ ਸੌ ਪਚਵੰਜਾ ਆਈ ਜਾਂਦਾ। ਇਹ ਕਿਉਂ ਆ ਰਿਹਾ?
ਸਾਡੇ ਪੰਜ ਸੌ ਸੱਤਰ
ਹਮ ਕਿਉਂਕਿ ਉਹਨਾਂ ਨੂੰ ਅਸਲ ਲੈਣੇ ਮਸਤ
ਤੁਹਾਡਾ ਕਿਉਂ ਗਲਤ ਹੈ?
ਬਰਾਬਰ ਬਰਾਬਰ।
ਤੇਰਾ ਵੀ ਗਲਤ ਹੈ। ਇਹਨਾਂ ਦੀ ਟੀਮ ਦਾ ਇੱਕ ਨੰਬਰ ਲਗਾਓ।
ਲਾਤਾ ਜੀ। ਸਾਡਾ ਅਰੇ ਸੱਤ ਦਾ ਇੱਕ ਸਵਾਲ ਵੀ ਪੁੱਛਿਆ ਜੀ।
ਹਾਂਜੀ ਨੈਕਸਟ ਦੇਖੋ। ਫਿਰ ਪੁੱਤਰ ਇੰਨੇ ਤਾਂ ਸਾਰਿਆਂ ਤੋਂ ਇਕੱਲੇ ਇਕੱਲੇ ਤੋਂ ਕਿਤੋਂ ਪੁੱਛਾਂ? ਮੈਨੂੰ ਜਿਹਦਾ ਡਾਊਟ ਹੁੰਦਾ ਹੈ ਜਾਂ ਜੀ ਕੁਝ ਵੀ, ਮੈਂ ਉਸੇ ਤੋਂ ਪੁੱਛੂੰਗੀ।
ਮੈਮ ਜੀ ਨੂੰ ਸੱਚ ਪੁੱਛਿਆ ਜੀ।
ਔਖਾ ਹੀ ਪਾਈ ਜੀ ਫਿਰ।
ਚੱਲ ਆਖਾ ਔਖ- ਔਖਾ ਪਾ ਦਿੰਦੀ ਹਾਂ।
ਨਹੀਂ ਔਖਾ ਪਾਈ।
ਇੱਕ ਇੱਕ ਕਿਲੋ ਪਿਆਜ਼ ਪੱਚੀ ਰੁਪਏ ਦੇ ਹਨ, ਦਸ ਕਿਲੋ ਪਿਆਜ਼ ਕਿੰਨੇ ਦੇ ਹੋਣਗੇ?
ਜੀ
ਇੱਕ ਕਿਲੋ ਪਿਆਜ਼ ਪੱਚੀ ਰੁਪਏ ਦੇ ਹਨ, ਪੈਰ ਅੰਦਰ ਕਰੋ। ਇੱਕ ਕਿਲੋ ਪਿਆਜ਼ ਪੱਚੀ ਰੁਪਏ ਦੇ ਹਨ।
ਕਿੰਨਾ ਦਾ ਤਕੜਾ ਸੀ ਮੈਡਮ ਜੀ?
ਇੱਕ ਕਿਲੋ ਪਿਆਜ਼ ਪੱਚੀ ਰੁਪਏ ਦੇ ਹਨ।
ਇਹਦਾ ਹੀ ਮਿੰਟਾਂ 'ਚ ਹੋ ਗਿਆ ਜੀ ਇਹਦਾ ਤਾਂ ਜੀ।
ਪੱਚੀ ਰੁਪਏ ਅੱਗੇ।
ਮੈਡਮ, ਇਹਦਾ ਮਿੰਟਾਂ 'ਚ ਹੀ ਹੋ ਗਿਆ ਜੀ।
ਇੱਕ ਕਿਲੋ ਪਿਆਜ਼ ਪੱਚੀ ਰੁਪਏ ਦੇ ਹਨ, ਦਸ ਕਿਲੋ ਪਿਆਜ਼ ਕਿੰਨੇ ਦੇ ਹੋਣਗੇ?
ਸਾਡਾ
ਉਹ ਜਮੀ ਸਾਨ ਆਈ।
ਹੈ ਬੱਤੀ ਰੁਪਏ ਦੇ।
ਉਹ ਵੇ ਜਿਵੇਂ ਮੈਡਮਾਂ ਨੇ ਦੱਸਿਆ।
ਨਹੀਂ, ਸਾਡੇ ਨਹੀਂ ਆ ਗਈ ਬਾਈ।
ਮੈਮ, ਸਾਨੂੰ ਪਤਾ ਜੀ।
ਬਾਕੀਆਂ ਨੂੰ ਕੱਢਣ ਤੋਂ ਪਹਿਲਾਂ ਲੁਕੋ ਆਪਦਾ ਆਨਸਰ, ਇੱਕ ਦੂਜੇ ਨੂੰ ਦਿਖਾਉਂਦੇ ਹੋ।
ਨਹੀਂ ਨਾ ਜੀ,
ਦਿਖਾਇਆ ਹੈ?
ਮੈਂ
ਕਰਨਾ ਨਾ ਕਰੀ ਜੀ।
ਬੁੱਟੇ ਤੈਨੇ ਕਿੱਥੇ ਸੋਲਵ ਕਰਿਆ? ਤੈਨੂੰ ਕਿਵੇਂ ਪਤਾ ਲੱਗਿਆ? ਹੂੰ ਐਂ ਹੀ ਕੱਢਦਾ ਤੇ ਖੜਾ ਹੋ ਕੇ ਦੱਸ ਫਿਰ ਕਿੰਨਾ ਹੈ?
ਨਹੀਂ, ਉਹ ਦੱਸਿਆ ਸੀ। ਸਾਢੇ ਦੋ ਸੌ। ਹਾਂਜੀ, ਸਾਢੇ ਦੋ ਸੌ। ਹਾਂਜੀ, ਸਹੀ ਆ ਜੀ, ਸਹੀ ਆ ਜੀ।
ਹਾਂਜੀ।
ਗਲਤ ਮੈਨੂੰ ਲੱਗਦਾ ਗਲਤ ਆ।
ਬੜੀ ਸਾਡਾ ਜੀ।
ਨਹੀਂ, ਇਹ ਬੋਲਿਆ ਦੂਸਰੇ ਲੋਟਾਈ ਬੋਲੀ ਗ- ਬੋਲੀ ਗਲਤ ਬੋਲੀ ਜੀ।
ਕਰਨ ਕਿੰਨਾ ਹੈ?
ਹਾਂਜੀ ਮੈਡਮ। ਮੈਂ ਸਾਥੋਂ ਪੁੱਛੋ ਜੀ।
ਪੈਂਤੀ
ਬੋਲੀ ਗਲਤ ਬੋਲਤੀ ਜੀ। ਨਾ ਜੀ
ਪੈਂਤੀ
ਮੈਂ ਸਾਥੋਂ ਪੁੱਛੋ ਜੀ।
ਮੈਡਮ ਜੀ,
ਕਿੰਨਾ?
ਦੋ ਸੌ ਜੀ।
ਨਾ ਜੀ, ਸਾਡੇ ਆ ਗਈ ਜੀ।
ਤਿੰਨੇ ਕਿਹੜੇ ਪੁੱਛੇ?
ਹਾਂਜੀ ਅਰਸ਼ੀ।
ਹਾਂਜੀ, ਫਿਰ ਉਹਨੇ ਸਾਢੇ ਦੋ ਸੌ ਸਹੀ ਤਾਂ ਬੋਲਿਆ ਜੀ।
ਓਹੋ, ਉਹਨੂੰ ਸਾਢੇ ਦੋ ਸੌ ਨਹੀਂ ਕਹਿਣਾ ਹੈਗਾ,
ਢਾਈ ਸੌ ਦੋ ਢਾਈ ਸੌ ਵੀ।
ਉਹਨੂੰ ਦੋ ਸੌ ਪੰਜਾਹ ਕਹੋ ਜਾਂ ਢਾਈ ਸੌ ਕਹੋ, ਇਹ ਥੋੜੀ ਹੈ ਕੁਝ, ਸਾਢੇ ਦੋ ਸੌ ਨਹੀਂ ਹੁੰਦਾ ਹੈਗਾ,
ਮੈਡਮ ਸਾਡਾ ਪਹਿਲਾਂ ਤਾਂ ਫਿਰ ਆਨਸਰ ਵੀ ਤਿੰਨ ਹਜ਼ਾਰ ਦੇ ਤਾਂ।
ਸਮਝ ਗਏ?
ਮੈਡਮ ਸੱਤ ਸੌ ਦਾ ਇੱਕ ਵਾਰੀ ਨਹੀਂ ਪੁੱਛਿਆ ਜੀ। ਇਹ ਸਹੀ ਸੀ। ਆ ਦੇਖ ਲਓ।
ਲਗਾਤਾ ਇਹਨਾਂ ਦਾ ਆਨਸਰ।
ਸਾਡਾ ਦੇਖ ਲਓ।
ਹਾਂਜੀ, ਨੈਕਸਟ ਕੁਐਸਚਨ ਸੁਣੋ। ਸੌਖਾ ਪੁੱਛਾਂ ਜਾਂ ਔਖਾ?
ਔਖਾ।
ਸੌਖਾ।
ਔਖਾ ਜੀ, ਔਖਾ, ਔਖਾ, ਔਖਾ ਜੀ, ਔਖਾ ਜੀ।
ਚੱਲ ਚੱਲ ਸੌਖਾ ਪੁੱਛ ਲਾਂਗੇ। ਦੋ ਸੰਖਿਆਵਾਂ ਦਾ ਗੁਣਨਫਲ ਤਿੰਨ ਸੌ ਵੀਹ ਹੈ। ਦੋ ਸੰਖਿਆਵਾਂ ਦਾ ਗੁਣਨਫਲ ਤਿੰਨ ਸੌ ਵੀਹ ਹੈ। ਜੇਕਰ ਇੱਕ ਸੰਖਿਆ ਦਸ ਹੈ ਤਾਂ ਦੂਜੀ ਸੰਖਿਆ ਦੱਸੋ। ਪਤਾ ਤੈਨੂੰ? ਦੱਸੀ ਨਾ ਕਿਸੇ ਨੂੰ,
ਪੁੱਛ ਲਈ ਇਹਦੀ, ਪੁੱਛ ਲਈ
ਇਹ ਫਿਰ ਬਾਕੀ ਨਹੀਂ ਦੱਸਣਗੇ।
ਕੋਈ ਨਹੀਂ, ਇਹ ਤਾਂ ਪੁੱਛ ਲਈ, ਕੀ ਪਤਾ ਗਲਤ ਹੋ ਜਾਈ।
ਨਾ ਨਾ ਨਾ। ਦੋ ਸੰਖਿਆਵਾਂ ਦਾ ਗੁਣਨਫਲ ਤਿੰਨ ਸੌ ਵੀਹ ਹੈ, ਇੱਕ ਸੰਖਿਆ ਦਸ ਹੈ ਤਾਂ ਦੂਜੀ ਸੰਖਿਆ ਦੱਸੋ।
ਮੜੀ ਦੂਜੀ ਪਤਾ ਲੱਗ ਗਈ ਜੀ, ਗਲਤ ਕਰ ਗਈ।
ਦਿਮਾਗ ਲਗਾਓ, ਲੁਕੋ ਕੇ ਲੁਕੋ ਕੇ ਕਾਪੀ ਪਿਛਲੇ ਦੇਖੀ ਜਾਂਦੇ।
ਮੈਡਮ ਜੀ।
ਪਤਾ ਲੱਗ ਗਿਆ?
ਹਾਂਜੀ।
ਹਾਂ, ਨਹੀਂ ਦੱਸੋ ਕਿੰਨਾ
ਵੀਹ।
ਨਾ ਜੀ, ਸਾਡੇ ਕਿੰਨੇ ਆ ਗਈ ਜੀ?
ਹਾਂਜੀ।
ਸੱਤ ਸੌ ਜੀ।
ਮੂਲ ਨਾ ਜੀ, ਸਾਨੂੰ ਪਤਾ
ਹੈ?
ਨਾ ਜੀ।
ਜੀ ਮੂਲ ਲੱਖ ਰੁਪਈਆ ਜੀ। ਮੈਂ ਦੱਸਾਂ ਜੀ।
ਮੈਡਮ ਜੀ।
ਸਹਿਜ,
ਦੋ ਸੌ ਵੀਹ। ਨਾ ਜੀ।
ਨਾ ਜੀ।
ਦੋ ਸੰਖਿਆਵਾਂ ਦਾ ਗੁਣਨਫਲ ਮਤਲਬ ਗੁਣਾ, ਦੋ ਸੰਖਿਆਵਾਂ ਦੀ ਗੁਣਾ ਤਿੰਨ ਸੌ ਵੀਹ ਹੈ।
ਮੈਡਮ ਜੀ।
ਹਾਂਜੀ ਗੁਰਨੂਰ,
ਤਿੰਨ ਸੌ ਵੀਹ।
ਨਾ ਜੀ। ਮੈਡਮ ਜੀ।
ਇੱਕ ਸੰਖਿਆ ਦਸ ਹੈ।
ਦੋ ਸੌ ਪੱਚੀ। ਮੈਡਮ ਜੀ। ਚਲੋ ਜੀ।
ਤਿੰਨ ਸੌ ਤੀਹ ਜੀ। ਮੈਡਮ ਜੀ, ਪੁੱਛ ਲਿਆ ਜੀ।
ਨਾ ਜੀ। ਉਹ ਦੋ ਵਾਰ ਪੁੱਛ ਤਿੰਨ ਵਾਰ।
ਤਿੰਨ ਸੌ ਤੀਹ।
ਮਣੀ,
ਤਿੰਨ ਸੌ ਦਸ ਜੀ।
ਹਾਂਜੀ। ਮੈਂ ਦੱਸਾਂ ਜੀ, ਮੈਂ ਦੱਸ ਮੈਡਮ ਜੀ, ਮੈਂ ਦੱਸਾਂ ਜੀ।
ਦੋ ਸੰਖਿਆਵਾਂ ਦੀ ਗੁਣਾ ਤਿੰਨ ਸੌ ਵੀਹ ਹੈ, ਇੱਕ ਸੰਖਿਆ ਦਸ ਹੈ। ਪਤਾ ਲੱਗ ਗਿਆ?
ਮੈਨੂੰ ਪਤਾ ਲੱਗ ਗਿਆ।
ਹਾਂਜੀ ਕਿਰਨ,
ਦੋ ਸੌ ਦਸ ਜੀ। ਨਾ ਜੀ, ਮੈਂ ਦੱਸਾਂ ਜੀ। ਮੂਲ ਲੱਖ ਮੈਡਮ ਜੀ।
ਦਿਮਾਗ ਲਗਾ ਥੋੜਾ ਜਿਹਾ। ਹਾਂਜੀ,
ਬੱਤੀ ਜੀ। ਬੱਤੀ ਆ ਜੀ।
ਤੇਰਾ ਦੱਸ।
ਤਿੰਨ ਸੌ ਦਸ ਜੀ।
ਹੋਰ ਕਿਹਨੇ ਦੱਸਣਾ?
ਤਿੰਨ ਸੌ ਦਸ ਜੀ।
ਹਾਂਜੀ ਸੁਖਦੀਪ,
ਖੜੀ ਤੇਰਾ ਨਾਮ ਤਾਂ ਬੋਲੇ ਜੀ।
ਇਹਦਾ ਇਹਦਾ ਆਨਸਰ ਹੈ, ਹਾਂ
ਤਿੰਨ ਸੌ ਦਸ।
ਇਹਦਾ ਆਨਸਰ ਹੈ
ਬੱਤੀ।
ਰੈਡੀ ਹੋ? ਵਾਪਸ ਹੋ ਜਾਓ ਅਮੀ, ਆਪਦੇ ਆਪਦੇ ਖੁੰਝਿਆਂ 'ਚ ਹੋ ਜਾਓ ਇੱਧਰ, ਜਿਹਨੂੰ ਜਿਹੜੀ ਸੀਟ ਮਿਲੀ ਹੋਈ ਹੈ।
ਹਾਂਜੀ, ਪ੍ਰਸ਼ਨ ਹੈ, ਇੱਕ ਬਕਸੇ ਵਿੱਚ ਬਾਰਾਂ ਟਾਈਲਾਂ ਆਉਂਦੀਆਂ ਹਨ। ਇੱਕ ਬਕਸੇ ਵਿੱਚ ਬਾਰਾਂ ਟਾਈਲਾਂ ਆਉਂਦੀਆਂ ਹਨ ਤਾਂ ਤੇਰਾਂ ਬਕਸਿਆਂ ਵਿੱਚ ਕਿੰਨੀਆਂ ਟਾਈਲਾਂ ਆਉਣਗੀਆਂ? ਇਹ ਦੋਵਾਂ ਦਾ ਕਰ। ਇੱਕ ਬਕਸੇ ਵਿੱਚ ਬਾਰਾਂ ਟਾਈਲਾਂ ਆਉਂਦੀਆਂ ਹਨ ਤਾਂ ਤੇਰਾਂ ਬਕਸਿਆਂ ਵਿੱਚ ਕਿੰਨੀਆਂ ਟਾਈਲਾਂ ਆਉਣਗੀਆਂ?
ਸਾਡਾ ਹੱਥ ਖੜਾ ਜੀ।
ਇੱਕ ਬਕਸੇ ਵਿੱਚ ਬਾਰਾਂ ਟਾਈਲਾਂ ਆਉਂਦੀਆਂ ਹਨ ਤਾਂ ਤੇਰਾਂ ਬਕਸਿਆਂ ਵਿੱਚ ਕਿੰਨੀਆਂ ਟਾਈਲਾਂ ਆਉਣਗੀਆਂ? ਕਰ ਲਿਆ ਸਭ ਨੇ? ਧਿਆਨ ਨਾਲ ਕਰ ਲਓ।
ਹਾਂਜੀ।
ਹਾਂਜੀ ਅਸ਼ਮਨ,
ਇੱਕ ਸੌ ਪੰਜਾਹ ਜੀ। ਹਾਂਜੀ।
ਕਿੰਨਾ ਹੈ?
ਇੱਕ ਸੌ ਪੰਜਾਹ।
ਕਰਿਆ ਕਿਵੇਂ ਆ? ਖੜਾ ਹੋ।
ਗੁਣਾ ਕਰਤੀ ਬਾਰਾਂ ਨੂੰ, ਬਾਰਾਂ ਨੂੰ ਤੇਰੇ ਨਾਲ ਗੁਣਾ ਕਰ ਦੋ।
ਬਾਰਾਂ ਨੂੰ ਤੇਰਾਂ ਨਾਲ ਗੁਣਾ ਕਰੀ ਕਿਉਂ ਹੈ?
ਕੀ?
ਕਰੀ ਕਿਉਂ? ਜੋੜ ਕਿਉਂ ਨਹੀਂ ਕਰਿਆ ਜਾਂ ਘਟਾਓ ਨਹੀਂ ਕਰਿਆ ਜਾਂ ਆਪਾਂ?
ਇੱਕ ਨੂੰ ਦਸ ਗਈ ਗਿਆਰਾਂ ਪੁੱਛ ਲੈ
ਹਾਂ, ਮੈਨੇ ਇੱਕ ਬਕਸੇ ਵਿੱਚ ਬਾਰਾਂ ਟਾਈਲਾਂ ਦੱਸੀਆਂ ਸੀ ਨਾ, ਤੇ ਫੇਰ ਮੈਨੇ ਤੇਰਾਂ ਬਕਸਿਆਂ ਵਿੱਚ ਟਾਈਲਾਂ ਪੁੱਛ ਲਈਆਂ। ਤਾਂ ਬਾਰਾਂ ਨੂੰ ਗੁਣਾ ਤੇਰਾਂ ਨਾਲ ਕਰਿਆ, ਕਿੰਨਾ ਆ ਗਿਆ?
ਇੱਕ ਸੌ ਪੰਜਾਹ।
ਗੁਣਾ ਦੇਖ ਲਿਆ ਕਰੋ ਤੁਹਾਡੀ ਠੀਕ ਹੈ ਕਿ ਨਹੀਂ। ਇੱਕ ਸੌ ਇੱਕ ਸੌ ਛਪੰਜਾ।
ਮੈਡਮ, ਇਹਨੇ ਵੀ ਕੱਢ ਲਿਆ ਸੀ ਇਹ ਜੋੜ ਕਰਕੇ ਜੀ। ਇੱਕ ਸੌ ਵੀਹ ਨੂੰ ਜੀ ਆਓ ਕਿਹਨੇ ਕਰਨ ਦੇ ਛੱਤੀ ਨਾਲ।
ਕਿੰਨਾ ਆਇਆ ਫਿਰ?
ਇੱਕ ਸੌ ਛਪੰਜਾ।
ਕਿਹਨੂੰ ਕਿਹਦੇ ਨਾਲ ਕਰਿਆ ਹੈ? ਖੜਾ।
ਇੱਕ ਸੌ ਵੀਹ ਨੂੰ ਜੀ ਛੱਤੀ ਨਾਲ
ਕਿਉਂ ਛੱਤੀ ਨਾਲ ਕਿਉਂ ਕਰਿਆ?
ਤਿੰਨ ਤੀਆ ਜੀ।
ਅਗਲਾ ਕਰੋ।
ਬਾਰਾਂ ਨੂੰ ਤੇਰਾਂ ਨਾਲ ਜੀ ਗੁਣਾ।
ਦਾਦਾ ਜੀ ਨੇ ਮੈਨੂੰ ਸੱਤ ਸੌ ਨਹੀਂ, ਦਾਦਾ ਜੀ ਨੇ ਸੱਤ ਸੌ ਵੀਹ ਰੁਪਏ ਚਾਰ ਭੈਣ ਭਰਾਵਾਂ ਵਿੱਚ ਬਰਾਬਰ ਵੰਡੇ। ਸੱਤ ਸੌ ਵੀਹ ਰੁਪਏ ਚਾਰ ਭੈਣ ਭਰਾਵਾਂ ਵਿੱਚ ਬਰਾਬਰ ਵੰਡੇ ਤਾਂ ਹਰੇਕ ਨੂੰ ਕਿੰਨੇ ਕਿੰਨੇ ਰੁਪਏ ਮਿਲੇ? ਦਾਦਾ ਜੀ ਨੇ ਸੱਤ ਸੌ ਵੀਹ ਰੁਪਏ ਚਾਰ ਭੈਣ ਭਰਾਵਾਂ ਵਿੱਚ ਬਰਾਬਰ ਵੰਡੇ। ਕਾਪੀ ਤੇ ਸੋਲਵ ਹੋਊਗਾ, ਮੇਰੇ ਵੱਲ ਨਹੀਂ ਦੇਖ ਕੇ ਸੋਲਵ ਹੁੰਦਾ। ਸੱਤ ਸੌ ਵੀਹ ਰੁਪਏ ਭੈਣ ਭਰਾਵਾਂ ਵਿੱਚ ਬਰਾਬਰ ਵੰਡੇ ਤਾਂ ਤੁਸੀਂ ਦੱਸੋ ਕਿ ਹਰ ਇੱਕ ਭੈਣ ਨੂੰ ਜਾਂ ਭਰਾ ਨੂੰ ਕਿੰਨੇ ਰੁਪਏ ਮਿਲਣਗੇ? ਹਾਂਜੀ ਹਨੀ।
ਓਏ ਦੋ ਦੋ ਹਜ਼ਾਰ ਅੱਠ ਸੌ ਗਾਤਾ ਜੀ।
ਅਰਸ਼, ਆਹਾ ਅਰਸ਼ ਦੇ ਨਾਲ ਬੈਠਾ ਹੋ।
ਚਾਰ ਸੌ ਚਾਰ ਸੌ ਸੀ।
ਹੂੰ
ਹਾਂਜੀ, ਸਾਡੇ ਕਣੀ ਆਈ।
ਮੈਡਮ ਜੀ, ਮੈਡਮ ਜੀ।
ਅਰਸ਼, ਉੱਚੀ ਬੋਲੋ।
ਨਾ ਜੀ।
ਗੁਰਨੂਰ,
ਨਾ ਮੈਡਮ ਜੀ।
ਹਾਂਜੀ ਹਾਂਜੀ, ਇੱਕ ਸੌ ਅੱਸੀ।
ਪੱਕੀ ਗੱਲ ਹੈ?
ਹਾਂਜੀ ਮੈਡਮ ਜੀ, ਏਕਮ ਕੋ ਕਰਦਾ ਜੀ, ਅਸੀਂ ਉਹ ਜਿੱਤਾਂਗੇ ਜੀ। ਹੁਣ ਬਰਾਬਰ ਲੱਗ ਗਏ ਜੀ ਇਹਨਾਂ ਦੇ।
ਕਿੰਨਾ ਆਨਸਰ ਆਊਗਾ?
ਇੱਕ ਸੌ ਅੱਸੀ।
ਗੁਰਨੂਰ, ਤੁਸੀਂ ਕੀ ਕਰਿਆ ਸੀ ਇਹਦੇ ਵਿੱਚ?
ਹਾਂਜੀ।
ਹਾਂ, ਭਾਗ ਕਰੀ ਸੀ। ਕਿਉਂ ਕਰੀ ਸੀ ਭਾਗ? ਗੁਣਾ ਕਿਉਂ ਨਹੀਂ ਕਰੀ? ਕਿਉਂਕਿ ਇਹਦੇ ਵਿੱਚ ਜਿੰਨੇ ਪੈਸੇ ਸੀ ਉਹ ਉਨਿਆਂ 'ਚ ਵੰਡਣੇ ਸੀ ਬਰਾਬਰ ਬਰਾਬਰ ਚਾਰ 'ਚ। ਤਾਂ ਭਾਗ ਤੁਹਾਡੀ ਬਿਲਕੁਲ ਠੀਕ ਹੋਣੀ ਚਾਹੀਦੀ ਹੈ। ਰੀਚੈਕਿੰਗ ਕਰਿਆ ਕਰੋ ਸਵਾਲ ਦੀ। ਹਾਂਜੀ, ਐਨ ਆਈ ਟੀਮ ਦਾ ਇੱਕ ਨੰਬਰ ਹੋ ਗਿਆ ਨਾ।
ਹਾਂਜੀ।
ਚਲ ਇੱਕ ਸਵਾਲ ਪੁੱਛਦੇ ਆ ਲਾਸਟ।
ਹਾਂਜੀ।
ਸੌਖਾ ਪੁੱਛੀਏ ਜਾਂ ਔਖਾ?
ਔਖਾ ਪੁੱਛੋ ਜੀ, ਔਖਾ, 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 ਔਖਾ ਜੀ।
ਚਲ ਐਂ ਕਰਦੇ ਆ, ਜਿਹੜੀ ਟੀਮ ਦੇ ਵੱਧ ਬੱਚਿਆਂ ਦੇ ਹੱਥ ਖੜੇ ਹੋਏ ਉਹ ਤੋਂ ਪੁੱਛਾਂਗੇ।
ਕਿਵੇਂ ਜੀ?
ਜਿਹੜੀ ਟੀਮ ਦੇ ਬੱਚਿਆਂ ਦੇ, ਚੱਲ ਸੌਖਾ ਪੁੱਛ ਲਓ ਬਸ।
ਇਧਰ ਸੌਖਾ। ਹਾਂਜੀ।
ਜਿਹੜੀ ਟੀਮ ਦੇ ਵੱਧ ਬੱਚਿਆਂ ਦੇ ਹੱਥ ਖੜੇ ਹੋਣਗੇ ਏ ਜਾਂ ਬੀ ਟੀਮ 'ਚ, ਉਹਨੂੰ ਪੁੱਛੋ। ਚਰਨ ਨੇ ਬਾਜ਼ਾਰ ਵਿੱਚੋਂ ਇੱਕ ਕਮੀਜ਼ ਬਾਰਾਂ ਸੌ ਤੀਹ ਰੁਪਏ ਦੀ ਖਰੀਦੀ। ਚਰਨ ਨੇ ਬਾਜ਼ਾਰ ਵਿੱਚੋਂ ਇੱਕ ਕਮੀਜ਼ ਬਾਰਾਂ ਸੌ ਤੀਹ, ਇੱਕ ਹਜ਼ਾਰ ਦੋ ਸੌ ਤੀਹ, ਬਾਰਾਂ ਸੌ ਤੀਹ ਲਿਖ ਲਿਆ ਕਮਲ? ਦੁਬਾਰਾ ਪੁੱਛ ਸਕਦੇ ਹੋ ਰਕਮ। ਬਾਰਾਂ ਸੌ ਤੀਹ, ਇੱਕ ਹਜ਼ਾਰ ਦੋ ਸੌ ਤੀਹ ਰੁਪਏ ਦੀ ਖਰੀਦੀ। ਫਿਰ ਉਹਨੇ ਇੱਕ ਪੈਂਟ ਵੀ ਲੈ ਲਈ।
ਕਿੰਨੇ ਦੀ? ਕਿੰਨੇ ਦੀ ਜੀ?
ਇੱਕ ਹਜ਼ਾਰ ਸੱਤ ਸੌ ਛਿਆਲੀ।
ਹਾਂਜੀ, ਅੱਗੇ ਜੀ।
ਫਿਰ ਉਹਨੇ ਇੱਕ ਬੈਲਟ ਖਰੀਦੀ। ਮਨਜੋਤ, ਇੱਥੇ ਕਰੋ।
ਕਿੰਨੇ ਦੀ ਜੀ?
ਉਰੇ ਕਰ, ਮੈਂ ਵੀ ਦੇਖੂੰਗੀ।
ਕਿੰਨੇ ਦੀ ਜੀ? ਬੈਲਟ ਜੀ ਕਿੰਨੇ ਦੀ? ਬੈਲਟ ਕਿੰਨੇ ਦੀ ਲੈ?
ਉਧਰੋਂ ਲਿਖ ਲੈ।
ਇੰਨੀ ਮਹਿੰਗੀ ਕੌਣ ਦਿੰਦੀ?
ਹਾਂਜੀ, ਇੱਕ ਪੈਂਟ ਖਰੀਦੀ ਹੈ।
ਬੈਲਟ ਜੀ।
ਇੱਕ ਹਜ਼ਾਰ ਸੱਤ ਸੌ ਛਿਆਲੀ ਦੀ ਪੈਂਟ ਲਿਖ ਲਈ ਤੇ ਇੱਕ ਬੈਲਟ ਖਰੀਦੀ। ਬੈਲਟ ਬ੍ਰਾਂਡਡ ਹੈ, ਕੰਪਨੀ ਵਾਲੀ ਬ੍ਰਾਂਡਡ ਬੈਲਟ ਹੈ ਉਹ।
ਹਾਂਜੀ, ਕਿੰਨੇ ਦੀ?
ਸਸਤੀ ਨਹੀਂ ਹੈਗੀ।
ਕਿੰਨੇ ਦੀ?
ਹੈ ਇੱਕ ਹਜ਼ਾਰ ਇੱਕ ਸੌ ਬਹੱਤਰ ਦੀ। ਇੱਕ ਹਜ਼ਾਰ ਇੱਕ ਸੌ ਬਹੱਤਰ ਦੀ। ਦੱਸੋ ਉਹਨੇ ਕੁੱਲ ਕਿੰਨੇ ਰੁਪਏ ਖਰਚੇ? ਧਿਆਨ ਨਾਲ ਕਰੋ। ਹਾਂਜੀ, ਉਹਨੇ ਕੀ ਖਰੀਦਿਆ? ਪਹਿਲਾਂ ਇੱਕ ਕਮੀਜ਼ ਖਰੀਦੀ। ਉਹ ਕਿੰਨੇ ਦੀ ਖਰੀਦੀ? ਬਾਰਾਂ ਸੌ ਤੀਹ ਦੀ। ਫਿਰ ਉਹਨੇ ਇੱਕ ਪੈਂਟ ਖਰੀਦੀ ਸਤਾਰਾਂ ਸੌ ਛਿਆਲੀ। ਲਕੋ ਆਪਣਾ ਆਨਸਰ। ਪੈਂਟ ਖਰੀਦ ਲਈ, ਉਸ ਤੋਂ ਬਾਅਦ ਉਹਨੇ ਕੀ ਖਰੀਦਿਆ? ਇੱਕ ਬੈਲਟ, ਬੈਲਟ ਖਰੀਦੀ। ਬਾਕੀ ਵੀ ਤਾਂ ਕਰੋ, ਕਰ ਕਰਨ। ਕਈ ਬੱਚੇ ਐ ਜਿਵੇਂ ਉਹ ਕਰਦੇ ਹੀ ਨਹੀਂ, ਸੋਲਵ ਵੀ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਕਰਨ ਦੋ ਸਾਰਿਆਂ ਨੂੰ। ਸਿੱਧਾ ਹੋਏ ਫੇਸ ਸਾਹਮਣੇ ਕਰ, ਦੱਸਣਾ ਨਹੀਂ ਹੈਗਾ ਇੱਕ ਦੂਜੇ।
ਸਾਡੇ ਘਰੇ।
ਹੱਥ ਨਹੀਂ ਖੜੇ ਹੁੰਦੇ ਜੀ ਉਹਨਾਂ ਚਿਰ ਨਾ।
ਤੇਰਾ ਦਿਖਾਈ। ਲਕੋ, ਰੀਚੈਕਿੰਗ ਕਰ ਲਓ ਆਪਦੇ ਸਵਾਲ ਦੀ, ਲਕੋ।
ਮੈਡਮ ਸਾਨੂੰ। ਮੈਡਮ ਜੀ।
ਕਿੱਥੇ ਹੈ? ਲਕੋ।
ਆ ਇਹ ਦੱਸੀ ਜਾਂਦੇ ਨੇ ਇੱਕ ਦੂਜੇ।
ਹਾਂਜੀ, ਦਿਖਾਓ ਸੁਖਦੀਪ, ਤੁਹਾਡਾ ਦਿਖਾਓ। ਲਕੋ ਲੈ। ਹਾਂਜੀ, ਇਹਦਾ ਜਵਾਬ ਦਿਓ ਪਹਿਲਾਂ।
ਸਾਡੀ ਟੀਮ ਦਾ
ਜਸਪ੍ਰੀਤ ਦੇ।
ਨਾ ਜੀ।
ਕਿੰਨਾ?
ਮੈਂ ਕਰਤਾ ਜੀ, ਅਠਾਰਾਂ ਬੋਲ ਗਈ ਜੀ। ਮੈਂ ਨਹੀਂ, ਮੈਂ ਦੱਸਾਂ ਜੀ। ਮੈਡਮ ਜੀ।
ਹਾਂਜੀ, ਦੱਸੋ ਅਸ਼ਮਨ।
ਇਹ ਤਾਂ ਪੁੱਛੋ ਜੀ, ਆ ਕਿੰਨੇ ਤੋਂ ਪੁੱਛੋ ਜੀ।
ਇੱਕ ਇੱਕ ਅੱਖਰ ਦੱਸ।
ਮੈਡਮ ਜੀ, ਕਿੰਨੇ ਤੋਂ ਪੁੱਛੋ ਜੀ? ਪੁੱਛੋ ਜੀ, ਪੁੱਛੋ।
ਚਾਰ ਜ਼ੀਰੋ ਚਾਰ ਅੱਠ ਗਲਤ।
ਮੈਂ ਤਾਂ ਸਹੀ ਮਿੱਥੋਂ ਪੁੱਛ ਲੈ ਕਿਉਂ ਕਹਿੰਦਾ ਜੀ ਮੈਂ ਗਲਤ ਆਈ ਜੀ ਅੱਧੀ।
ਹਾਂਜੀ, ਤੇਰਾ ਦੱਸ।
ਚਾਰ ਹਜ਼ਾਰ ਇੱਕ ਸੌ ਅੜਤਾਲੀ। ਹਾਂਜੀ।
ਹਾਂਜੀ, ਇਹ ਕਿੱਥੋਂ ਬੋਲਿਆ ਤੈਨੇ? ਚਾਰ ਜ਼ੀਰੋ ਚਾਰ ਅੱਠ ਬੋਲਿਆ ਤੈਨੇ।
ਚਾਲੀ ਬੋਲ ਗਿਆ ਜੀ ਉਹਨੇ।
ਹਾਂ,
ਸਾਡਾ ਵੀ।
ਇਕਤਾਲੀ ਫਿਰ ਤੇ ਅਠਤਾਲੀ, ਚਾਰ ਹਜ਼ਾਰ ਇੱਕ ਸੌ। ਹਾਂਜੀ, ਕਿਹੜੀ ਟੀਮ ਦੇ ਨੰਬਰ ਵੱਧ ਨੇ? ਕਿਹੜੀ ਟੀਮ ਜਿੱਤ ਗਈ? ਇਹ ਟੀਮ ਹਾਰ ਗਈ। ਹੁਣ ਕੱਲ ਨੂੰ ਦੁਬਾਰਾ ਪੁੱਛੇ ਜਾਣਗੇ ਤੁਹਾਡੇ ਤੋਂ, ਠੀਕ ਹੈ? ਨੈਕਸਟ ਪ੍ਰਸ਼ਨ।